ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਦੋ ਮਨੁੱਖ ਰਿਹਾ ਕਰਦੇ ਸੀ। ਕਹਿੰਦੇ ਦੋਵੇਂ ਜਾਣੇ ਚੋਰੀ ਕਰਿਆ ਕਰਦੇ ਸਨ। ਹੌਲੀ ਹੌਲੀ ਸਾਰੇ ਨਗਰ ਨੂੰ ਪਤਾ ਲੱਗ ਗਿਆ ਕਿ ਇਹ ਚੋਰੀ ਕਰਦੇ ਹਨ। ਨਗਰ ਦੇ ਲੋਕਾਂ ਨੇ ਸਲਾਹ ਕਰਕੇ ਨਗਰ ਤੋਂ ਬਾਹਰ ਕੱਢ ਦਿੱਤਾ। ਉਹਨਾਂ ਦਾ ਕੋਈ ਵਾਲੀ ਵਾਰਸ ਵੀ ਨਹੀਂ ਸੀ। ਸੋਚਦੇ ਹੁਣ ਕੀ ਕੰਮ ਕਰਾਂਗੇ। ਤੁਰਦੇ ਤੁਰਦੇ ਅਗਲੇ ਨਗਰ ਜਾਂਦੇ। ਉੱਥੇ ਸੱਥ ਦੇ ਵਿੱਚ ਬੜੇ ਸਾਰੇ ਬਜ਼ੁਰਗ ਬੈਠੇ ਹੁੰਦੇ ਹਨ। ਆਪਸ ਵਿੱਚ ਗੱਲਾਂ ਕਰਦੇ ਕਿ ਇਸ ਨਗਰ ਤੋਂ ਅਗਲਾ ਜਿਹੜਾ ਨਗਰ ਹੈ, ਉੱਥੋਂ ਦਾ ਇੱਕ ਸੇਠ ਹੈ। ਕਹਿੰਦੇ ਉਹ ਸਭ ਨੂੰ ਉਧਾਰ ਪੈਸੇ ਦਿੰਦਾ ਹੈ, ਪਰ ਉਹ ਪੈਸੇ ਦੋ ਤਰ੍ਹਾਂ ਦਿੰਦਾ ਹੈ। ਇੱਕ ਤਾਂ ਜਿੰਨੇ ਇਸ ਜਨਮ ਦੇ ਵਿੱਚ ਵਾਪਸ ਕਰਨੇ ਹਨ ਤੇ ਦੂਸਰਾ ਜਿਹੜਾ ਅਗਲੇ ਜਨਮ ਦੇ ਵਿੱਚ ਪੈਸੇ ਵਾਪਸ ਕਰਦਾ ਹੈ। ਕਹਿੰਦੇ ਕਿ ਠੀਕ ਹੈ। ਹੁਣ ਉਹ ਦੋਵੇਂ ਜਾਣੇ ਸਲਾਹ ਕਰਦੇ ਕਿ ਆਪਾਂ ਵੀ ਉਸ ਸੇਠ ਕੋਲ ਚਲੇ ਜਾਂਦੇ ਹਾਂ ਤੇ ਉਸ ਕੋਲ ਪੈਸੇ ਉਧਾਰ ਲੈ ਲਵਾਂਗੇ, ਪਰ ਲਵਾਂਗੇ ਅਗਲੇ ਜਨਮ ਦੇ ਲਈ। ਅਗਲਾ ਜਨਮ ਕਿਹਨੇ ਦੇਖਿਆ ਹੈ? ਆਪਾਂ ਪੈਸੇ ਉਧਾਰ ਲੈ ਕੇ ਤੇ ਆਪਣਾ ਕੋਈ ਕੰਮਕਾਰ ਸ਼ੁਰੂ ਕਰ ਲਵਾਂਗੇ, ਨਹੀਂ ਤਾਂ ਜ਼ਿੰਦਗੀ ਸੌਖੀ ਬਤੀਤ ਕਰ ਲਵਾਂਗੇ। ਕਹਿੰਦੇ ਇਹ ਸਲਾਹ ਕਰਕੇ ਉਹ ਅਗਲੇ ਨਗਰ ਚਲੇ ਜਾਂਦੇ। ਉੱਥੇ ਜਾ ਕੇ ਪੁੱਛ ਕੇ ਸੇਠ ਦੇ ਘਰ ਜਾਂਦੇ। ਉੱਥੇ ਜਾ ਕੇ ਦੇਖਦੇ ਕਿ ਸੇਠ ਦੇ ਘਰ ਦੋ ਲੰਮੀਆਂ ਕਤਾਰਾਂ ਲੱਗੀਆਂ ਹਨ। ਇੱਕ ਦੇ ਵਿੱਚ ਬੜੀ ਲੰਮੀ ਕਤਾਰ ਹੈ ਤੇ ਬੜੇ ਸਾਰੇ ਲੋਕ ਖੜ੍ਹੇ ਹਨ, ਇੱਕ 'ਚ ਗਿਣਵੇਂ ਚੁਣਵੇਂ ਲੋਕ ਹਨ। ਉਹ ਸੇਠ ਨੇ ਪੈਸੇ ਉਧਾਰ ਦੇਣ ਲਈ 5-6 ਮੁਨੀਮ ਵੀ ਰੱਖੇ ਹੋਏ ਸਨ। ਕਹਿੰਦੇ ਪੁੱਛਦੇ ਕਿ ਇਹ ਲਾਈਨਾਂ ਕਾਹਦੀਆਂ ਹਨ ਲੰਬੀ ਕਤਾਰ ਵਿੱਚ? ਕਿ ਇਸ ਜਨਮ 'ਚ ਵਾਪਸ ਕਰਾਂਗੇ। ਜਿੱਥੇ 2-4 ਲੋਕ ਖੜ੍ਹੇ ਸੀ, ਉਹ ਸੀ ਅਗਲੇ ਜਨਮ ਵਿੱਚ ਵਾਪਸ ਕਰਨ ਵਾਲੇ। ਦੋਵੇਂ ਜਾਣੇ ਹੱਸ ਕੇ ਕਹਿੰਦੇ, ਲੋਕ ਤਾਂ ਮੂਰਖ ਹਨ, ਇਸ ਕਤਾਰ 'ਚ ਅਗਲਾ ਜਨਮ ਕਿਹਨੇ ਵੇਖਿਆ, ਅਗਲੇ ਜਨਮ 'ਚ ਵਾਪਸ ਕਰਨੇ ਹਨ। ਕਹਿੰਦੇ ਕਿ ਇਸ ਤਰ੍ਹਾਂ ਆਪਸ 'ਚ ਗੱਲਾਂ ਕਰੀ ਜਾਂਦੇ ਸਨ ਤੇ ਜਾ ਕੇ ਉੱਥੇ ਖੜ੍ਹੇ ਹੋ ਗਏ। ਉਹਨਾਂ ਦੀ ਵਾਰੀ ਆਈ ਤੇ ਸੇਠ ਨੇ ਪੁੱਛਿਆ, ਕੀ ਚਾਹੀਦਾ ਹੈ? ਕਹਿੰਦਾ ਜੀ 10 ਲੱਖ ਰੁਪਇਆ ਚਾਹੀਦਾ ਹੈ। ਸੇਠ ਨੇ ਕਿਹਾ ਕਿ ਮਿਲ ਜਾਵੇਗਾ, ਪਰ ਇਹ ਦੱਸੋ ਇਸ ਜਨਮ ਵਾਪਸ ਕਰੋਗੇ ਕਿ ਅਗਲੇ ਜਨਮ ਵਾਪਸ ਕਰੋਗੇ? ਦੋਵਾਂ ਜਾਣਿਆਂ ਨੇ ਬੜੇ ਖੁਸ਼ ਹੋ ਕੇ ਕਿਹਾ, ਜੀ ਅਗਲੇ ਜਨਮ ਵਾਪਸ ਕਰ ਦਿਆਂਗੇ। ਸੇਠ ਨੇ ਦੋਵਾਂ ਨੂੰ 10 ਲੱਖ ਰੁਪਇਆ ਦਿੱਤਾ। ਇੱਕ ਵਹੀ ਖਾਤਾ ਕੱਢਿਆ ਤੇ ਉਹਦੇ ਵਿੱਚ ਦੋਵਾਂ ਦੇ ਉੱਤੇ ਜਿਹੜੇ ਸਾਈਨ ਕਰਵਾ ਲਏ ਤੇ ਅੰਗੂਠਾ ਲਵਾ ਲਿਆ। ਅੰਗੂਠਾ ਵੀ ਲਵਾ ਲਿਆ ਤੇ ਉਹ ਪੈਸੇ ਲੈ ਕੇ ਤੇ ਚਲੇ ਗਏ। ਹੁਣ ਸ਼ਾਮ ਦਾ ਵੇਲਾ ਹੋ ਗਿਆ ਸੀ। ਸੋਚਦੇ ਕਿ ਇੰਨੇ ਪੈਸੇ ਲੈ ਕੇ ਅਗਲੇ ਨਗਰ ਗਏ ਤੇ ਕਿਤੇ ਕੋਈ ਰਸਤੇ ਵਿੱਚ ਲੁੱਟ ਖਸੁੱਟ ਨਾ ਕਰ ਲਵੇ, ਇਸੇ ਨਗਰ 'ਚ ਆਪਾਂ ਰਾਤ ਰੁਕ ਜਾਂਦੇ ਹਾਂ। ਸਾਰਿਆਂ ਦੇ ਕੋਲੋਂ ਪੁੱਛਦੇ ਹਨ, ਭਰਾਵਾ ਸਾਨੂੰ ਰਾਤ ਰੁਕਣ ਲਈ ਤੁਸੀਂ ਥਾਂ ਦੇ ਸਕਦੇ ਹੋ?
ਹੁਣ ਦੋਵੇਂ ਜਾਣੇ ਲੁੱਟਾਂ ਖਸੁੱਟਾਂ ਕਰਦੇ ਸੀ ਤੇ ਸਾਰੇ ਜਾਣੇ ਕਹਿੰਦੇ, ਭਰਾਵਾ, ਚੋਰ ਠੱਗ ਲੱਗਦੇ ਹੋ, ਅਸੀਂ ਤਾਂ ਘਰ ਨਹੀਂ ਰੱਖ ਸਕਦੇ। ਕਹਿੰਦੇ ਐਵੇਂ ਵਿਚਾਰੇ ਪੁੱਛਦੇ ਪੁੱਛਦੇ ਅੱਗੇ ਇੱਕ ਘਰ ਹੁੰਦਾ ਤੇ ਉੱਥੇ ਜਾਂਦੇ। ਉਹਨਾਂ ਚੁੱਲ੍ਹਾ ਜਲਾਇਆ ਹੁੰਦਾ ਹੈ। ਉਹ ਕਹਿੰਦੇ ਕਿ ਭਰਾਵਾ, ਅਸੀਂ ਰਾਤ ਰੁਕਣਾ। ਉਹ ਕਹਿੰਦਾ ਕਿ ਘਰ ਤਾਂ ਮੇਰਾ ਛੋਟਾ ਜਿਹਾ ਹੈ, ਇੱਥੇ ਤਾਂ ਨਹੀਂ ਰੁਕ ਸਕਦੇ। ਅੱਗੇ ਮੇਰੇ ਡੰਗਰਾਂ ਦਾ ਵਾੜਾ ਹੈ, ਉੱਥੇ ਮੇਰੇ ਬਲਦ ਤੇ ਇੱਕ ਬੱਕਰਾ ਬੰਨ੍ਹਿਆ ਹੋਇਆ ਹੈ, ਉੱਥੇ ਚਲੇ ਜਾਓ। ਉੱਥੇ ਇੱਕ ਮੰਜਾ ਵੀ ਬਿਸਤਰਾ ਵੀ ਹੈ, ਉੱਥੇ ਰਾਤ ਤੁਸੀਂ ਸੌਂ ਜਾਇਆ ਕਰਨਾ। ਤੇ ਦੋਨਾਂ ਜਾਣਿਆਂ ਨੇ ਕਿਹਾ ਕਿ ਠੀਕ ਹੈ। ਦੋਨੇ ਜਾਣੇ ਇੱਕ ਮੰਜੇ ਤੇ ਪੈ ਜਾਂਦੇ ਹਨ ਤੇ ਹੁਣ ਨੀਂਦ ਤਾਂ ਦੋਵਾਂ ਨੂੰ ਨਹੀਂ ਸੀ ਆਉਂਦੀ। ਗੱਲਾਂ ਬਾਤਾਂ ਕਰਦਿਆਂ ਕਰਦਿਆਂ ਅੱਧੀ ਕੁ ਰਾਤ ਹੋ ਗਈ। ਦੋਹਾਂ ਨੂੰ ਲੱਗਾ ਕਿ ਜਿਵੇਂ ਕੋਈ ਬੋਲਦਾ ਪਿਆ ਹੈ। ਦੋਨਾਂ ਜਾਣਿਆਂ ਨੇ ਮੁੜ ਕੇ ਦੇਖ ਤੇ ਬਲਦ ਤੇ ਬੱਕਰਾ ਆਪਸ ਦੇ ਵਿੱਚ ਗੱਲਾਂ ਕਰੀ ਜਾ ਰਹੇ ਸਨ। ਬਲਦ ਕਹਿੰਦਾ, ਦੇਖ ਭਰਾਵਾ, ਮੈਂ ਪਿਛਲੇ ਜਨਮਾਂ 'ਚ ਇਸ ਤੋਂ ਥੋੜ੍ਹਾ ਜਿਹਾ ਕਰਜ਼ ਲਿਆ ਸੀ, ਉਹ ਕਰਜ਼ ਮੈਂ ਵਾਪਸ ਨਾ ਕਰ ਸਕਿਆ। ਹੁਣ ਉਹਨੂੰ ਵਿਆਜ ਲੱਗਦਾ ਰਿਹਾ ਤੇ ਹੁਣ ਉਹ ਵਿਆਜ ਸਮੇਤ ਮੈਂ ਇਹਦਾ ਵਾਪਸ ਕਰਨ ਆਇਆ ਹਾਂ। ਕੱਲ੍ਹ ਸਵੇਰੇ ਅੰਮ੍ਰਿਤ ਵੇਲੇ ਜਦੋਂ ਇਹ ਮੈਨੂੰ ਪੱਠੇ ਪਾਏਗਾ ਤੇ ਉਹ ਪੱਠੇ ਖਾ ਕੇ ਇਹਦਾ ਤੇ ਮੇਰਾ ਹਿਸਾਬ ਬਰਾਬਰ ਹੋ ਜਾਵੇਗਾ ਤੇ ਉਸ ਤੋਂ ਬਾਅਦ ਮੈਂ ਅਕਾਲ ਚਲਾਣੇ ਕਰ ਜਾਣੇ ਹਨ। ਪਿਛਲੇ ਜਨਮ 'ਚ ਇਸ ਦਾ ਮੇਰੇ ਸਿਰ ਕਰਜ਼ਾ ਸੀ ਤੇ ਉਹ ਕਰਜ਼ਾ ਉਤਾਰਨ ਦੇ ਲਈ ਬਲਦ ਦੀ ਜੂਨ ਬਣ ਕੇ ਮੈਂ ਇਹਦੇ ਕੋਲ ਆਇਆ ਹਾਂ। ਉਹਨੇ ਕਿਹਾ ਕਿ ਠੀਕ ਹੈ। ਉਹ ਬੱਕਰਾ ਕਹਿਣ ਲੱਗਾ ਕਿ ਮੈਂ ਵੀ ਇਹਦੇ ਤੋਂ ਪਿਛਲੇ ਜਨਮ 'ਚ ਪੈਸੇ ਲਏ ਸੀ, ਉਹ ਪੈਸੇ ਜਿਹੜੇ ਸੀ ਮੈਂ ਇਸ ਨੂੰ ਵਾਪਸ ਨਹੀਂ ਕਰ ਸਕਿਆ ਤੇ ਉਹ ਪੈਸੇ ਹੁਣ ਜਿਹੜੇ ਮੈਂ ਬੱਕਰੇ ਦੇ ਰੂਪ 'ਚ ਕੁਝ ਤਾਂ ਇਹਦੇ ਅਦਾ ਕਰ ਦਿੱਤੇ ਹਨ ਤੇ ਕੁਝ ਰਹਿ ਗਏ ਹਨ, ਉਹ ਸਵੇਰੇ ਹੋਣੇ ਹਨ ਜਦੋਂ ਮੈਨੂੰ ਵੇਚ ਦੇਵੇਗਾ। ਮੈਂ ਪਿੰਡ ਦੇ ਜੂਹ ਤੋਂ ਬਾਹਰ ਜਾਵਾਂਗਾ ਤੇ ਉਦੋਂ ਮੇਰੇ ਫਿਰ ਪ੍ਰਾਣ ਚਲੇ ਜਾਣਗੇ। ਪਰ ਜੇਕਰ ਤੂੰ ਥੋੜ੍ਹਾ ਜਿਹਾ ਮੇਰਾ ਇੰਤਜ਼ਾਰ ਕਰ ਸਕਦਾ ਹੈ ਤੇ ਕਰ ਲੈ, ਦੋਵੇਂ ਇਕੱਠੇ ਚਲੇ ਜਾਵਾਂਗੇ। ਉਹਨੇ ਕਿਹਾ ਕਿ ਨਹੀਂ ਭਰਾਵਾ, ਸਵਾਸ ਤੇ ਓਨੇ ਕੁ ਹੀ ਨੇ ਮੇਰੇ ਕੋਲ ਹੁਣ। ਜਦੋਂ ਹੁਣ ਇਹ ਗੱਲ ਦੋਵਾਂ ਜਾਣਿਆਂ ਨੇ ਸੁਣੀ ਤੇ ਅਗਲੇ ਪਿਛਲੇ ਜਨਮ ਦਾ ਜਿਹੜਾ ਹਿਸਾਬ ਹੈ ਉਹ ਅੱਗੇ ਜਾ ਕੇ ਹੁੰਦਾ। ਦੋਵੇਂ ਜਾਣੇ ਇੱਥੇ ਰੁਕ ਗਏ ਤੇ ਕਹਿਣ ਲੱਗੇ ਐਵੇਂ ਹੁੰਦਾ। ਦੂਜਾ ਕਹਿੰਦਾ ਕਿ ਇਹ ਸਭ ਝੂਠ ਹੈ, ਆਪਾਂ ਐਵੇਂ ਕਰਦੇ ਹਾਂ, ਸਵੇਰ ਤੱਕ ਇੰਤਜ਼ਾਰ ਕਰਦੇ ਹਾਂ, ਫਿਰ ਦੇਖਦੇ ਹਾਂ ਇਹ ਸੱਚ ਬੋਲਦੇ ਹਨ ਕਿ ਝੂਠ ਬੋਲਦੇ ਹਨ। ਕਹਿੰਦੇ ਕਿ ਸਵੇਰ ਹੋਈ ਤੇ ਉਹ ਜੁਲਾਹੀਆ ਆਇਆ ਤੇ ਉਹਨੇ ਪੱਠੇ ਪਾਏ ਤੇ ਬਲਦ ਨੇ ਉਹ ਸਾਰੇ ਪੱਠੇ ਖਾਧੇ ਤੇ ਉਹਦੇ ਅਕਾਲ ਚਲਾਣੇ ਹੋ ਗਏ। ਇਹ ਵੇਖ ਕੇ ਦੋਵੇਂ ਜਾਣੇ ਹੈਰਾਨ ਪਰੇਸ਼ਾਨ ਹੋ ਗਏ। ਹੁਣ ਸੋਚਦੇ ਕਿ ਬੱਕਰੇ ਵਾਲਾ ਆਪਾਂ ਵੇਖ ਕੇ ਫਿਰ ਹੀ ਕੋਈ ਸਲਾਹ ਤੇ ਫੈਸਲਾ ਕਰਾਂਗੇ। ਕਹਿੰਦੇ ਕੁਝ ਸਮਾਂ ਲੰਘਦਾ ਤੇ ਉਹ ਸੋਚਦਾ, ਬਲਦ ਤੇ ਅਕਾਲ ਚਲਾਣਾ ਕਰ ਗਿਆ, ਕਿਤੇ ਬੱਕਰੇ ਨੂੰ ਨਾ ਕੁਝ ਹੋ ਜਾਵੇ, ਜੇ ਵੇਚ ਵੱਟ ਕੇ ਤੇ ਪੈਸੇ ਲੈ ਲਵਾਂ। ਕਹਿੰਦੇ ਕਿ ਇੰਨੇ ਨੂੰ ਕੀ ਹੁੰਦਾ ਕਿ ਉਹ ਨਾ ਕੋਈ ਬੱਕਰੇ ਵਿੱਚ ਲੈਣ ਵਾਲਾ ਆਉਂਦਾ ਤੇ ਉਹਨੂੰ ਬੱਕਰਾ ਵੇਚ ਦਿੰਦਾ। ਹੁਣ ਉਹਦੇ ਪਿੱਛੇ ਪਿੱਛੇ ਜਾਂਦੇ ਹਨ।
ਜਿਵੇਂ ਹੀ ਨਗਰ ਦੀ ਜੂਹ ਤੋਂ ਬਾਹਰ ਗਿਆ ਤੇ ਉਹ ਵੀ ਅਕਾਲ ਚਲਾਣੇ ਕਰ ਗਿਆ। ਇਹ ਵੇਖ ਕੇ ਦੋਵੇਂ ਡਰ ਗਏ, ਕਹਿੰਦੇ ਕਿ ਇੱਕ ਇੱਕ ਰੁਪਏ ਦਾ ਹਿਸਾਬ ਦੇਣਾ ਪੈਂਦਾ ਹੈ ਤੇ ਆਪਾਂ 10 ਲੱਖ ਚੁੱਕੀ ਫਿਰਦੇ ਹਾਂ। ਉਹ ਸੇਠ ਕੋਲ ਦੁਬਾਰਾ ਜਾਂਦੇ ਹਨ ਤੇ ਕਹਿੰਦੇ, ਸੇਠ, ਅਸੀਂ ਪੈਸੇ ਵਾਪਸ ਕਰਨ ਆਏ ਹਾਂ, ਜਿਹੜੀ ਸਾਡੀ ਜ਼ਰੂਰਤ ਸੀ ਉਹ ਪੂਰੀ ਹੋ ਗਈ ਹੈ ਤੇ ਹੁਣ ਆਪਣੇ ਪੈਸੇ ਵਾਪਸ ਲੈ ਲਾ। ਸੇਠ ਨੇ ਕਿਹਾ ਕਿ ਠੀਕ ਹੈ। ਸੇਠ ਨੇ ਨਾਮ ਪਤਾ ਪੁੱਛਿਆ ਤੇ ਵਹੀ ਖਾਤਾ ਫਰੋਲਿਆ ਤੇ ਵਿੱਚ ਲਿਖਿਆ ਹੋਇਆ ਸੀ ਕਿ ਅਗਲੇ ਜਨਮ ਵਾਪਸ ਕਰਨੇ ਹਨ। ਸੇਠ ਕਹਿੰਦਾ ਕਿ ਪੈਸੇ ਤਾਂ ਨਹੀਂ ਮੈਂ ਵਾਪਸ ਲੈ ਸਕਦਾ, ਕਿਉਂਕਿ ਇਹ ਪੈਸੇ ਤਾਂ ਅਗਲੇ ਜਨਮ ਤੁਸੀਂ ਵਾਪਸ ਕਰਨੇ ਹਨ, ਇਸ ਜਨਮ ਨਹੀਂ। ਉਹਨਾਂ ਬੜੇ ਉਹਦੇ ਵਾਸਤੇ ਪਾਏ, ਪੈਸੇ ਵਾਪਸ ਲੈ ਲਾ। ਉਹਨੇ ਕਿਹਾ ਕਿ ਨਹੀਂ, ਮੈਂ ਪੈਸੇ ਵਾਪਸ ਨਹੀਂ ਲੈ ਸਕਦਾ, ਇਹ ਤੇ ਅਗਲੇ ਜਨਮ ਵਿੱਚ ਜਾ ਕੇ ਲਵਾਂਗਾ। ਵਿਚਾਰੇ ਉਹ ਪੈਸੇ ਲੈ ਕੇ ਹਤਾਸ਼ ਹੋ ਕੇ ਤੁਰੇ ਜਾਂਦੇ ਹਨ। ਹੁਣ ਜਿਵੇਂ ਹੀ ਅੱਗੇ ਜਾਂਦੇ ਹਨ ਤੇ ਦੇਖਦੇ ਹਨ ਅੱਗੇ ਬੜਾ ਸੰਘਣਾ ਜੰਗਲ ਆਇਆ, ਪਰ ਉਹ ਜੰਗਲ ਤੋਂ ਸਾਰੇ ਲੋਕ ਉੱਥੋਂ ਲੰਘ ਜਾਂਦੇ ਹਨ। ਉਹ ਜਿਹੜਾ ਜੰਗਲ ਹੈ, ਆਸੇ-ਪਾਸੇ ਨਗਰ ਹੀ ਨਗਰ ਨੇ। ਉਹ ਸੋਚਦੇ ਕਿੰਨੇ ਸਾਰੇ ਲੋਕ ਮੁਸਾਫਰ ਇੱਥੋਂ ਲੰਘਦੇ ਹਨ, ਪਾਣੀ ਦੀ ਕੋਈ ਵਿਵਸਥਾ ਨਹੀਂ ਹੈ ਤੇ ਇੱਥੇ ਆਪਾਂ ਕਿਉਂ ਨਾ ਉਹਨਾਂ ਪੈਸਿਆਂ ਦੇ ਨਾਲ ਕੁਝ ਬਣਾ ਦਈਏ। ਉਹਨਾਂ ਨੇ ਆਸੇ-ਪਾਸਿਓਂ ਮਜ਼ਦੂਰ ਬੁਲਾਏ, ਕਹਿੰਦੇ ਕਿ ਉਹਨਾਂ ਬੜਾ ਵੱਡਾ ਇੱਕ ਤਲਾਬ ਪਟਵਾਇਆ, ਸਰੋਵਰ ਪਟਵਾਇਆ। ਕਹਿੰਦੇ ਕਿ ਇਸ ਹਿਸਾਬ ਦੇ ਨਾਲ ਪਟਵਾਇਆ ਕਿ ਸਾਰਾ ਮੀਂਹ ਦਾ ਪਾਣੀ ਇਕੱਠਾ ਹੋ ਜਾਵੇ ਤੇ ਕੁਝ ਹੀ ਘੰਟਿਆਂ ਬਾਅਦ ਉਹ ਸਾਫ਼ ਸੁਥਰਾ ਹੋ ਜਾਵੇ। ਉਹ ਤਲਾਅ ਦੇ ਆਸੇ-ਪਾਸੇ ਬੜੀਆਂ ਸਾਰੀਆਂ ਪੌੜੀਆਂ ਬਣਵਾਈਆਂ, ਆਸਾਨੀ ਦੇ ਨਾਲ ਉੱਤਰ ਕੋਈ ਇਸ਼ਨਾਨ ਵੀ ਕਰ ਸਕੇ। ਡੰਗਰ ਵੱਛੇ ਲਈ ਵੀ ਇਸ ਹਿਸਾਬ ਨਾਲ ਥੱਲੇ ਉਤਰਨ ਦੀ ਬਣਾਈ ਵੀ ਕੋਈ ਉਤਰ ਕੇ ਇੱਥੇ ਆਰਾਮ ਨਾਲ ਇਸ਼ਨਾਨ ਕਰ ਸਕੇ। ਨਾਲ ਇੱਕ ਬੜਾ ਵੱਡਾ ਖੂਹ ਪਟਵਾਇਆ। ਖੂਹ ਦੇ ਆਸੇ-ਪਾਸੇ ਬੜੇ ਸਾਰੇ ਫੁੱਲ ਬੂਟੇ ਲਗਵਾਏ, ਫੁੱਲਦਾਰ ਰੱਖ ਦਿੱਤੇ, ਫਲਦਾਰ ਰੁੱਖ ਲਾ ਦਿੱਤੇ, ਲੋਕਾਂ ਦੇ ਰੁਕਣ ਦੇ ਲਈ ਸਰਾਂ ਬਣਾ ਦਿੱਤੀ। ਕਹਿੰਦੇ ਕਿ ਜਿਹੜੀ ਉਹ ਸੜਕ ਜਿੱਥੋਂ ਜਾਣਾ ਸੀ, ਕਹਿੰਦੇ ਉਹ ਪੱਕੀ ਕਰਵਾ ਦਿੱਤੀ। ਉਹ ਸਾਰੀਆਂ ਸਹੂਲਤਾਂ ਕਰਾ ਦਿੱਤੀਆਂ ਕਿ ਰਾਹ ਮੁਸਾਫਰ ਪਾਣੀ ਪੀ ਸਕਣ ਤੇ ਪ੍ਰਸ਼ਾਦਾ ਛਕ ਸਕਣ, ਇੱਥੇ ਰੁਕ ਸਕਣ। ਕਹਿੰਦੇ ਉਹ ਪੂਰਾ ਰਸਤਾ ਉਹਨਾਂ ਪੱਕਾ ਕਰਵਾ ਦਿੱਤਾ, ਸੋਹਣਾ ਬਣਾ ਦਿੱਤਾ, ਜਿੱਥੇ ਕੋਈ ਕਿਸੇ ਦਾ ਭੈ ਨਾ ਹੋਵੇ। ਪਰ ਕਹਿੰਦੇ ਉਹਨਾਂ ਹੁਣ ਜਦੋਂ ਸਾਰਾ ਕੰਮ ਮੁਕੰਮਲ ਹੋ ਗਿਆ, ਕਹਿੰਦੇ ਮੀਂਹ ਪਿਆ ਤੇ ਸਰੋਵਰ ਵੀ ਪਾਣੀ ਨਾਲ ਭਰ ਗਿਆ। ਆਸੇ-ਪਾਸੇ ਇੰਨੇ ਫੁੱਲ ਬੂਟੇ ਲਾ ਦਿੱਤੇ, ਉਸ ਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ, ਇੰਨੀਆਂ ਸਹੂਲਤਾਂ, ਪਰ ਉਹ ਕਿਸੇ ਨੂੰ ਵੀ ਉਹ ਸੜਕ ਤੋਂ ਨਾ ਲੰਘਣ ਦਿੰਦੇ। ਉੱਥੇ ਉਹਨਾਂ ਵੱਡਾ ਸਾਰਾ ਇੱਕ ਤਖਤ ਤੇ ਉਸ ਸੇਠ ਦਾ ਨਾਮ ਲਿਖਵਾ ਦਿੱਤਾ ਕਿ ਇਹ ਸੇਠ ਵੱਲੋਂ ਸੇਵਾ ਨਿਭਾਈ ਗਈ ਹੈ।
ਉਹ ਸੜਕ ਉੱਤੇ ਉਹ ਕਿਸੇ ਨੂੰ ਤੁਰਨ ਦਿੰਦੇ ਹੀ ਨਾ, ਤੇ ਉਹ ਤਲਾਬ ਕਿਸੇ ਨੂੰ ਪਾਣੀ ਪੀਣ ਨਾ ਦਿੰਦੇ, ਤੇ ਉਹ ਖੂਹ ਨੂੰ ਪਾਣੀ ਨਾ ਪੀਣ ਦਿੰਦੇ, ਕਿਸੇ ਨੂੰ ਸਰਾਂ 'ਚ ਰੁਕਣ ਨਾ ਦਿੰਦੇ। ਕਹਿੰਦੇ ਲੋਕ ਕਹਿੰਦੇ ਜੇ ਤੁਹਾਡੇ ਉਹ ਦੋਨੋਂ ਜਾਣੇ ਡਾਂਗਾਂ ਲੈ ਕੇ ਖੜ੍ਹੇ ਰਹਿੰਦੇ ਹਨ, ਕਹਿੰਦੇ ਤੁਹਾਡੇ ਸੇਠ ਨੇ ਸਰਾਂ ਬਣਾਈ ਹੈ, ਲੋਕ ਰੁਕਣ ਲਈ ਕਹਿੰਦੇ ਹਨ, ਖੂਹ ਪਟਵਾਇਆ, ਲੋਕ ਪਾਣੀ ਪੀਣ ਲਈ ਕਹਿੰਦੇ ਹਨ, ਇਹ ਸਰੋਵਰ ਬਣਾਇਆ, ਇੱਥੇ ਡੰਗਰ ਵੱਛਾ ਆ ਕੇ ਪਾਣੀ ਪੀਵੇ ਤੇ ਇੱਥੇ ਜੋ ਜੋ ਵੀ ਕੋਈ ਚਾਹਵੇ ਕੱਪੜੇ ਧੋਵੇ, ਕੁਝ ਵੀ ਕਰ ਸਕਦਾ। ਕਹਿੰਦੇ ਕਿ ਹਾਂ, ਅੱਗੇ ਬਾਗ ਬਗੀਚਾ ਬਣਵਾਇਆ, ਕੋਈ ਵੀ ਇੱਥੇ ਰੁਕੇ ਤੇ ਇਹ ਸੁੰਦਰਤਾ ਦਾ ਆਨੰਦ ਮਾਣ ਸਕੇ। ਕਹਿੰਦੇ ਕਿ ਹਾਂ, ਸੜਕ ਬਣਵਾਈ ਪੱਕੇ ਪੱਕੇ, ਕੋਈ ਜਾਵੇ ਪਰ ਪੈਰ 'ਚ ਕੰਡਾ ਤੱਕ ਨਾ ਚੁਭੇ। ਕਹਿੰਦੇ ਕਿ ਹਾਂ, ਪਰ ਕਹਿੰਦੇ ਸੜਕ 'ਤੇ ਪੈਰ ਨਹੀਂ ਧਰਨ ਦਿੰਦੇ ਹੋ, ਸਰਾਂ 'ਚ ਰੁਕਣ ਨਹੀਂ ਦਿੰਦੇ ਹੋ, ਖੂਹ ਤੋਂ ਪਾਣੀ ਭਰਨ ਨਹੀਂ ਦਿੰਦੇ ਹੋ, ਤੁਸੀਂ ਸਾਨੂੰ ਇਸ ਸਰੋਵਰ 'ਚ ਕੋਈ ਜਲ ਦੀ ਬੂੰਦ ਵੀ ਲੈਣ ਨਹੀਂ ਦਿੰਦੇ ਹੋ, ਫਿਰ ਤੁਹਾਡੇ ਸਰਦਾਰ ਨੇ ਪਟਵਾਇਆ ਹੀ ਕਿਉਂ? ਇਹ ਸੇਠ ਨੇ? ਕਹਿੰਦੇ ਕਿ ਇਹ ਅਸੀਂ ਨਹੀਂ ਜਾਣਦੇ, ਤੁਸੀਂ ਸੇਠ ਨੂੰ ਪੁੱਛੋ। ਪਰ ਸੇਠ ਨੇ ਬਣਵਾਇਆ ਤੇ ਰਾਖੀ ਕਰਨ ਲਈ ਸਾਨੂੰ ਕਿਹਾ। ਕਹਿੰਦੇ ਕਿ ਉਹ ਆਸ-ਪਾਸ ਦੇ ਲੋਕ ਦੇਖਦੇ ਰਹੇ, ਕਹਿੰਦੇ ਕਿ ਬੜੇ ਢੀਠ ਬੰਦੇ ਹਨ। ਹੁਣ ਉਹ ਥਾਂ ਜਿਹੜੀ ਹੈ ਪਾਣੀ ਨਾਲ ਭਰੀ ਹੋਈ ਸੀ। ਕਹਿੰਦੇ ਮੀਂਹ ਨਾ ਪਿਆ ਤੇ ਸੋਕੇ ਵਰਗੇ ਹਾਲਾਤ ਹੋ ਗਏ। ਲੋਕ ਡੰਗਰ ਵੱਛਾ ਲੈ ਕੇ ਆਉਣ ਤੇ ਉਹ ਪਾਣੀ ਨਾ ਪੀਣ ਦੇਣ, ਤਲਾਬ ਵਿੱਚ ਕੋਈ ਚਿੜੀ ਕਾਂ ਆਵੇ ਤੇ ਉਸ ਨੂੰ ਵੀ ਭਜਾ ਦੇਣ। ਕਹਿੰਦੇ ਕਿ ਸਾਰੇ ਲੋਕ ਬੜੇ ਪਰੇਸ਼ਾਨ ਹੋਏ, ਉਹਨਾਂ ਦੇ ਕੋਲ ਆਏ, ਕਹਿੰਦੇ ਕਿ ਹੁਣ ਤੁਸੀਂ ਦੱਸੋ, ਪਾਣੀ ਪੀਣ ਦਵੋਗੇ, ਸੜਕ ਤੋਂ ਲੰਘਣ ਦਵੋਗੇ, ਇੱਥੇ ਆਰਾਮ ਕਰਨ ਦਵੋਗੇ ਕਿ ਨਹੀਂ? ਉਹਨਾਂ ਕਿਹਾ ਕਿ ਸੇਠ ਤੋਂ ਮਨਜ਼ੂਰੀ ਲੈ ਕੇ ਆਓ। ਕਹਿੰਦੇ ਕਿ ਕਿਹੜਾ ਸੇਠ, ਉਹ ਥਾਂ ਪਤਾ ਦੱਸ ਦਿਓ। ਹੁਣ ਸਵੇਰੇ ਸਵੇਰੇ ਸਾਰਾ ਹਜੂਮ ਜਿਹੜਾ ਸੀ ਉਧਰ ਨੂੰ ਤੁਰ ਪੈਂਦਾ। ਜਦੋਂ ਉੱਥੇ ਹੁਣ ਸੇਠ ਸਵੇਰੇ ਸਵੇਰੇ ਦੇਖਦਾ ਕਿ ਇੰਨੇ ਸਾਰੇ ਲੋਕ, ਇੰਨਾ ਇਕੱਠ, ਕਹਿੰਦੇ ਕਿ ਉਹ ਸਾਰੇ ਫਲਾਣੀ ਥਾਂ 'ਤੇ ਉੱਥੇ ਬੜਾ ਸੋਹਣਾ ਸਰੋਵਰ ਪਟਵਾਇਆ ਹੈ, ਸਰਾਂ ਬਣਵਾਈਆਂ ਹੈ, ਪੱਕੀ ਸੜਕ ਹੈ, ਤਲਾਬ ਹੈ, ਬਾਗ ਬਗੀਚੇ ਬਣਾਏ ਹਨ, ਪਰ ਵੜਨ ਤੂੰ ਦਿੰਦਾ ਨਹੀਂ, ਤੇ ਫਿਰ ਫਾਇਦਾ ਕੀ ਹੈ ਬਣਵਾਉਣ ਦਾ? ਉਹ ਕਹਿੰਦਾ ਕਿ ਮੈਂ ਤਾਂ ਕੁਝ ਨਹੀਂ ਬਣਵਾਇਆ। ਉਹ ਕਹਿਣ ਲੱਗਾ, ਤੂੰ ਬਣਵਾਇਆ, ਤੇਰੇ ਨਾਂ ਦੀ ਤਖਤੀ ਲੱਗੀ ਹੈ। ਉਹ ਕਹਿੰਦੇ ਕਿ ਮੈਂ ਨਹੀਂ ਬਣਵਾਇਆ। ਉਹ ਕਹਿੰਦਾ ਕਿ ਨਾਲ ਚੱਲ ਕੇ ਦੇਖ। ਉਹਨੂੰ ਨਾਲ ਲੈ ਕੇ ਆਉਂਦੇ ਤੇ ਦੇਖਦੇ ਕਿ ਉਹਦੇ ਨਾਮ ਦੀ ਸੱਚੀ ਤਖਤੀ ਲੱਗੀ ਹੁੰਦੀ ਹੈ। ਉਹ ਉੱਥੇ ਦੋਵੇਂ ਖੜ੍ਹੇ ਹੁੰਦੇ ਹਨ। ਉਹ ਦੋਨਾਂ ਨੂੰ ਦੇਖ ਕੇ ਕਹਿੰਦਾ ਕਿ ਤੁਸੀਂ ਕੌਣ? ਕਹਿੰਦਾ ਕਿ ਸੇਠ ਜੀ, ਤੁਸੀਂ ਤੇ ਕਿਹਾ ਸੀ ਬਣਾਉਣ ਨੂੰ, ਤੁਸੀਂ ਸਾਨੂੰ 10 ਲੱਖ ਰੁਪਇਆ ਦਿੱਤਾ ਸੀ, ਤੁਸੀਂ 10 ਲੱਖ ਰੁਪਇਆ ਲਿਆ ਨਹੀਂ ਸੀ, ਤੁਸੀਂ ਕਿਹਾ ਅਗਲੇ ਜਨਮ ਅਸੀਂ ਉਹ ਪੈਸੇ ਰੱਖਣੇ ਨਹੀਂ ਸੀ ਚਾਹੁੰਦੇ ਤੇ ਅਸੀਂ ਇਹ ਸਾਰਾ ਕੁਝ ਬਣਵਾ ਦਿੱਤਾ, ਪਰ ਬਣਾਇਆ ਤੁਹਾਡੇ ਨਾਮ 'ਤੇ। ਇੱਕ ਬੂੰਦ ਕਿਸੇ ਨੂੰ ਪਾਣੀ ਦੀ ਨਹੀਂ ਦਿੱਤੀ, ਸੜਕ 'ਤੇ ਤੁਰਨ ਨਹੀਂ ਦਿੱਤਾ ਤੇ ਆਰਾਮ ਨਹੀਂ ਕਰਨ ਦਿੱਤਾ। ਇਹਦਾ ਮਤਲਬ ਇਹ ਕਿ ਸਾਰੇ ਲੋਕ ਤੁਹਾਨੂੰ ਹੀ ਗਾਲਾਂ ਕੱਢਦੇ ਹਨ। ਜਿੰਨੇ ਤੁਸੀਂ ਪੁੰਨ ਇਕੱਠੇ ਕੀਤੇ ਉਹ ਤੇ ਪਾਪ ਵਿੱਚ ਬਦਲ ਜਾਂਦੇ ਹਨ। ਜਦੋਂ ਉਹਨੇ ਇਹ ਗੱਲ ਸੁਣੀ ਤੇ ਉਹਨਾਂ ਕਿਹਾ ਕਿ ਦੱਸੋ ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਕਿਹਾ ਜੀ ਜਿਹੜੀ ਉਹ ਵਹੀ ਖਾਤੇ 'ਚ ਪੈਸੇ ਲਿਖੇ ਹਨ ਉਹਦੇ ਤੋਂ ਸਾਡਾ ਨਾਂ ਕਟਵਾ ਦਿਓ। ਅਗਲੇ ਜਨਮ ਦਾ ਆਪਾਂ ਕੋਈ ਵੀ ਹਿਸਾਬ ਨਹੀਂ, ਆਪਣੇ ਸਾਰੇ ਹਿਸਾਬ ਇੱਥੇ ਹੀ ਖਤਮ ਹਨ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਹੀ ਪਾਣੀ ਵੀ ਪੀਣ ਦਿਆਂਗੇ, ਰੁਕਣ ਦਿਆਂਗੇ ਤੇ ਤੇਰੇ ਪੁੰਨ 'ਚ ਆਪੇ ਹੀ ਵਾਧਾ ਹੋ ਜਾਵੇਗਾ। ਸੇਠ ਨੇ ਕਿਹਾ ਕਿ ਉਹ ਵਹੀ ਖਾਤੇ ਦੇ ਵਿੱਚੋਂ ਉਹਨਾਂ ਦਾ ਨਾਂ ਕੱਟ ਦਿੱਤਾ ਜਾਏਗਾ। ਉਹਨਾਂ ਨੂੰ ਕਿਹਾ ਕਿ ਆਪਣਾ ਹੁਣ ਕੋਈ ਹਿਸਾਬ ਕਿਤਾਬ ਨਹੀਂ। ਸਾਰੇ ਲੋਕ ਹਾਸੀ ਖੁਸ਼ੀ ਪਾਣੀ ਪੀਣ ਲੱਗੇ, ਪੱਕੀ ਸੜਕ ਤੇ ਤੁਰਨ ਲੱਗੇ ਤੇ ਸਰਾਂ ਵਿੱਚ ਆਰਾਮ ਕਰਨ ਲੱਗੇ। ਕਹਿੰਦੇ ਉਹ ਬੜੀਆਂ ਸਾਰੀਆਂ ਅਸੀਸਾਂ ਦਿੱਤੀਆਂ। ਇਸ ਕਹਾਣੀ ਤੋਂ, ਇਸ ਕਥਾ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਆਪਾਂ ਕਿਸੇ ਦਾ 1 ਰੁਪਿਆ ਵੀ ਲੈਂਦੇ ਹਾਂ ਤਾਂ ਇੱਕ ਇਸ ਜਨਮ 'ਚ ਨਹੀਂ ਦਿੱਤਾ ਤਾਂ ਅਗਲੇ ਜਨਮ ਦੇ ਵਿੱਚ ਜਾ ਕੇ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਹੀ ਪੈਣਾ ਹੈ ਤੇ ਉਹ ਵਿਆਜ ਲੱਗ ਕੇ ਆਪਾਂ ਨੂੰ ਅਦਾ ਕਰਨਾ ਪੈਣਾ ਹੈ। ਉਹ ਕਿਸੇ ਨਾ ਕਿਸੇ ਰੂਪ 'ਚ, ਕਿਸੇ ਦਾ ਬਲਦ ਬਣ ਕੇ, ਕਿਸੇ ਦਾ ਕੁੱਤਾ ਬਣ ਕੇ ਜਾਂ ਫਿਰ ਕਿਸੇ ਦਾ ਬੱਕਰਾ ਬਣ ਕੇ ਉਹ ਅਦਾ ਕਰਨਾ ਹੀ ਪੈਣਾ ਹੈ, ਤਾਂ ਹੀ ਆਪਣੀ ਖੁਲਾਸੀ ਹੋਣੀ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਕਦੇ ਵੀ ਕਿਸੇ ਦਾ 1 ਰੁਪਏ ਦਾ ਵੀ ਤੁਸੀਂ ਆਪਣੇ ਕੋਲ ਕੋਈ ਚੀਜ਼ ਨਾ ਰੱਖੋ, ਕਿਸੇ ਦੀ 1 ਰੁਪਏ ਵੀ ਤੁਸੀਂ ਹੱਕ ਦਾ ਜਿਹੜਾ ਵੀ ਉਹਦਾ ਹੱਕ ਨਾ ਮਾਰੋ, ਸੱਚ ਦੀ ਕਿਰਤ ਕਰੋ। ਜਦੋਂ ਆਪਾਂ ਕਿਸੇ ਨਾਲ ਬੇਈਮਾਨੀ ਕਰਦੇ ਹਾਂ ਤਾਂ ਘਰ ਬਰਕਤ ਨਹੀਂ ਆਉਂਦੀ, ਦੂਸਰਾ ਉਹ ਵੱਧ ਚੜ੍ਹ ਕੇ ਆਪਣੇ ਕੋਲ ਨਿਕਲ ਕੇ ਵੀ ਜਾਂਦੀ ਹੈ ਤੇ ਅਗਲਾ ਜਿਹੜਾ ਜਨਮ ਹੈ ਉਹ ਵੀ ਆਪਾਂ ਗੰਦਲਾ ਕਰ ਲੈਂਦੇ ਹਾਂ। ਇਸ ਲਈ ਐਵੇਂ ਦਾ 1 ਰੁਪਿਆ ਜਾਂ ਐਵੇਂ ਦੇ ਪੈਸੇ ਕਦੇ ਵੀ ਕਿਸੇ ਦੇ ਨਾ ਲਵੋ। ਤੇ ਤੁਸੀਂ ਦੱਸੋ ਤੁਹਾਨੂੰ ਇਹ ਕਥਾ ਤੋਂ ਕੀ ਸਿੱਖਣ ਨੂੰ ਮਿਲਿਆ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।